ਵੱਡੇ ਵੱਡੇ ਘਾਰੇ ਪਾਤੇ, ਲਾਈਟ ਗਈ ਆ, ਝੜੀ ਲੱਗੂਗੀ।
ਮੱਛਰ ਖਾ ਗਏ ਨੂਰ ਨੂੰ। ਨਹੀਂ ਫਰਸ਼
ਤੇ ਬਾ ਸਾਡੀ ਰਸੋਈ ਸਾਰੀ ਭਰ ਗਈ। ਆ ਜਾ ਆ ਜਾ ਆ ਜਾ ਉਰੇ ਆ ਜਾ। ਮੀਂਹ ਆਈ ਜਾਂਦਾ ਪੂਰਾ ਜ਼ੋਰਾਂ ਤੇ। ਰਾਹ 'ਚ ਮੀਂਹ ਸਾਰੇ ਦਿਨ ਦਾ ਲਗਾਤਾਰ ਪਈ ਜਾਂਦਾ ਸਵੇਰੇ। ਹਾਂਜੀ, good morning, welcome back to new blog blog ਅੱਜ ਦਾ ਇੱਥੋਂ ਸਟਾਰਟ ਕਰਦੇ ਹਾਂ ਵੀ ਰਾਤ ਸਾਰੀ ਰਾਤ ਦਾ ਮੀਂਹ ਪਈ ਜਾਂਦਾ ਗਾ। ਮੀਂਹ ਵੀ ਬਹੁਤ ਜ਼ੋਰਦਾਰ ਆਇਆ। ਮਤਲਬ ਉੱਥੇ ਪਲਾਟਾਂ 'ਚ ਗੇੜਾ ਮਾਰ ਕੇ ਆਈ ਸੀ।
ਡੈਡੀ ਗਏ ਸੀ, ਮੈਨੂੰ ਲੱਗਦਾ ਚਾਬੀ ਦਿੱਤੀ ਸੀ।
ਕਿਵੇਂ, ਸਹੀ ਸਲਾਮਤ ਆ ਸਾਰਾ ਕੁਛ?
ਪਤਾ ਨਹੀਂ, ਪੁੱਛਿਆ ਹੈ ਨਹੀਂ।
ਗਿਆ, ਆਇਆ ਹੀ ਨਹੀਂ ਘਰੇ ਉਹ।
ਯੋਗ ਕਰਨ ਗਿਆ ਸਟੇਡੀਅਮ।
ਚਾਹ ਬਣੀ ਪਈ ਹੈ, ਮਾਤਾ ਤੇ ਨੂਰ ਦੀ ਮੰਮੀ ਚਾਹ ਪੀ ਜਾਂਦੀ ਹੈ। ਨੂਰ ਉਹ ਬੈਠਾ। ਮੱਛਰ ਕਿੱਥੇ ਖਾਧਾ ਨੂਰ? ਅੱਖ ਅੱਖ ਤੇ ਖਾਧਾ ਮੱਛਰ? ਅੱਖ ਸੁੱਜ ਗਈ ਨੂਰ ਦੀ, ਅੱਖ ਤੇ ਖਾ ਗਿਆ ਮੱਛਰ। ਆਹ ਦੇਖ ਲਓ, ਰਾਤ ਦਾ ਮੀਂਹ ਬਹੁਤ ਪਿਆ, ਵੱਡੇ ਵੱਡੇ ਘਾਰੇ ਪਾਤੇ। ਬੱਦਲ ਹਜੇ ਵੀ ਹੋਏ ਪਏ ਆ। ਬਾਕੀ ਠੰਡ ਗਜਬ ਹੋ ਗਈ, ਗਜਬ ਹੈ।
ਬਹੁਤ ਗਰਮੀ।
ਠੰਡ ਤਾਂ ਗਰ- ਗਜਬ ਹੋ ਗਈ, ਗਰਮੀ ਬਹੁਤ ਜ਼ਿਆਦਾ ਸੀ।
ਯਾਦ ਰਹਿੰਦਾ।
ਕੀ ਕਹਿੰਦਾ?
ਟੂਬ ਲਾਉਣੀ।
ਕਹਿੰਦਾ ਮੇਰਾ ਟੂਬ ਲਾ ਦੇ, ਮੱਛਰ ਖਾਧਾ ਜਿੱਤੇ। ਲਾਈਟ ਵਗ ਗਈ, ਸਾਰੇ ਮੱਛਰ ਖਾ ਗਏ ਨੂਰ ਨੂੰ।
ਲਾਈਟ ਗਈ ਆ ਰਾਤ ਬਾਰਾਂ ਵਜੇ ਦੀ,
ਸਵੇਰੇ ਦੋ ਵਜੇ, ਦੋ ਕੁ ਵਜੇ ਮੀਂਹ ਪੈਣ ਲੱਗਿਆ,
ਤੜਕੇ ਤਿੰਨ ਵਜੇ ਗਈ।
ਦੋ ਤਿੰਨ ਵਜੇ ਗਈ ਆ।
ਤਿੰਨ ਕੁ ਵਜੇ ਲਾਈਟ ਗਈ।
ਤਿੰਨ ਮੀਂਹ ਬੜਾ ਤੇਜ਼ ਆਇਆ ਹਨਾ, ਚੁੱਟੀਆਂ ਲੈ ਲੈ ਕੇ ਸੁਣੀ ਜਾਂਦਾ ਸੀ ਮੈਨੂੰ ਕੜਕਾ। ਹਜੇ ਵੀ ਪਈ ਜਾਂਦੀਆਂ ਥੋੜ੍ਹੀਆਂ ਥੋੜ੍ਹੀਆਂ ਕਣੀਆਂ। ਆਹ ਦੇਖੋ, ਫਿਰ ਆਉਣ ਲੱਗ ਗਿਆ ਥੋੜ੍ਹਾ ਥੋੜ੍ਹਾ। ਆਹ ਦੇਖੋ,
ਮੀਂਹ ਤਾਂ ਕਦੋਂ ਦਾ ਹੀ ਆਈ ਜਾਂਦਾ ਹੁਣ ਤਾਂ।
ਮਾਤਾ ਝਾੜੂ ਨਾਲ ਕੱਢੀ ਜਾਂਦੀ ਹੈ ਪਾਣੀ। ਨਾਲ ਜਾਣਾ? ਲੈ ਨੂਰ ਨਾਲ ਤਿਆਰ ਹੋਇਆ ਪਿਆ। ਮੀਂਹ ਆਉਂਦਾ ਪੁੱਤ, ਨਹੀਂ ਜਾਣਾ ਬਾਹਰ। ਲੈ ਕੀ ਕਹਿੰਦਾ? ਜਾਊਂਗਾ ਮੈਂ, ਜਾਊਂਗਾ ਮੈਂ। ਉਹਨਾਂ ਦਾ ਝੜੀ ਲੱਗੂਗੀ ਹਨਾ, ਝੜੀ ਲੱਗੂਗੀ।
ਹੈ ਸੌਣ ਦੀ ਝੜੀ ਲੱਗਦੀ ਹੁੰਦੀ
ਹੂੰ
ਲੱਕੜੀ ਦੇ ਬਰਾਂਡੇ।
ਲੋ ਵੀ ਮੀਂਹ ਆ ਗਿਆ ਪੂਰਾ ਸ਼ਗਾਟੇ ਦਾ ਤੇ ਨੂਰ ਦੀ ਮੰਮੀ ਵੈਪਰ ਲੈ ਕੇ ਜਾਉਣ ਲੱਗੀ। ਇੱਕ ਤਾਂ ਬਾਛੜ ਇੱਧਰਲੀ ਆ ਤੇ ਇੱਕ ਆ ਬਰਾਂਡੇ ਜਮਾਂ ਖੁੱਲੇ ਆ। ਇਧਰੋਂ ਮੀਂਹ ਸਿੱਧਾ ਅੰਦਰ ਆਉਂਦਾ, ਕਿੰਨਾ ਮਰਜ਼ੀ ਕੱਢ ਲੈ ਤਾਂ ਆਉਣਾ ਹੀ ਆਉਣਾ ਨੂਰ ਦੀ ਮੰਮੀ।
ਨਹੀਂ ਫਰਸ਼ ਧੋਇਆ ਪਿਆ।
ਤੇ ਬਾਕੀ ਮੈਂ ਇਧਰੋਂ ਦਿਖਾ ਦਿੰਦਾ। ਆਹ ਦੇਖੋ, ਸਾਡੀ ਰਸੋਈ ਸਾਰੀ ਭਰ ਗਈ। ਕੁੱਤਾ ਦੇਖ ਕਿੱਥੇ ਚੜਿਆ ਫਿਰਦਾ। ਆ ਜਾ ਆ ਜਾ ਆ ਜਾ ਉਰੇ ਆ ਜਾ,
ਆਇਆ ਅੰਦਰ ਆਓ, ਆ ਅੰਦਰ ਨਿਕਲੀ ਬੈਠੀ ਹਾਈ ਨਿਕਲੀ।
ਆ ਜਾ। ਆਹ ਦੇਖੋ ਵੀ ਸਾਡੀ ਸਾਰੀ ਰਸੋਈ ਭਰ ਗਈ। ਮੀਂਹ ਆਈ ਜਾਂਦਾ ਪੂਰਾ ਜ਼ੋਰਾਂ ਤੇ। ਮੈਂ ਤੇ ਨੂਰ ਗਏ ਸੀ ਟੀਨਾ ਲੈਣ, ਰਾਹ 'ਚ ਆ ਗਿਆ ਮੀਂਹ। ਤੇ ਸ਼ੁਕਰ ਕਰ ਅਸੀਂ ਗੱਡੀ ਤੇ ਗਏ। ਗੱਡੀ ਵਾਲਾ ਫੈਸਲਾ ਸਹੀ ਸੀ ਨਾ।
ਬਿਲਕੁਲ ਸਹੀ। ਹੁਣ ਬੈਠੇ ਹੋਏ ਨਾ ਕੁੱਤੀ ਨਿਸ਼ਾਨ
ਜੇ ਮੋਟਰ ਜਾਣ ਦੇ, ਜੇ ਮੋਟਰਸਾਈਕਲ ਤੇ ਹੁੰਦੇ ਤਾਂ ਭਿੱਜ ਜਾਂਦੇ ਨਾ, ਪਰ ਮੈਂ ਤਾਂ ਫਿਰ ਵੀ ਭਿੱਜ ਗਿਆ।
ਨੂਰ ਨੂੰ ਨਾਲ ਹੋ ਜਾਂਦਾ।
ਕੀ ਕਹਿਣਾ? ਚੂਚੂ ਕਰਦੇ, ਇੱਧਰ ਕਰਦੇ, ਇੱਥੇ ਕਰਦੇ।
ਕਰ ਲੈ, ਇੱਥੇ ਕਰ ਲੈ।
ਕੀ ਮੰਗਦਾ?
ਫੋਨ। ਮੈਂ ਬੁੜੀ ਨੂੰ ਦੋ ਵਾਰੀ ਭਜਾਈ, ਮੈਂ ਰੌਲਾ ਆਪਣੇ ਪਾਈ ਜਾਂਦੇ, ਗੱਡੀ ਫਸ ਗਈ। ਮੈਂ
ਕਿੱਥੇ ਫਸ ਗਈ?
ਬਾਹਰ ਮੈਂ ਮੀਂਹ ਇੰਨਾ ਜ਼ਿਆਦਾ ਹੈ ਬੁੜੇ ਖਾਣੀ ਆ ਦੇਖੋ।
ਇੱਕ ਮਿੰਟ, ਤੈਨੂੰ ਲੱਗ
ਨੂਰ ਤੇ ਡੈਡੀ ਤੇ ਨੂਰ ਰੋਟੀ ਖਾਈ ਜਾਂਦੇ ਆ, ਮੈਂ ਪਹਿਲਾਂ ਖਾ ਲਈ।
ਕੀ ਮੈਂ ਟਰੈਕਟਰ ਮੰਗ?
ਤੇ ਨੂਰ ਮੰਗੀ ਜਾਂਦਾ ਫੋਨ, ਕਹਿੰਦਾ ਮੈਂ ਟੀਵੀ ਟਰੈਕਟਰ ਵੇਖ ਕੇ ਰੋਟੀ ਖਾਊਂਗਾ।
ਆਇਓ ਵੀ, ਰੋਟੀ ਖਾ ਲਓ ਸਾਰੇ।
ਦੇਸੀ ਘਿਓ ਪਾਇਆ ਸਬਜ਼ੀ
ਆਹ ਫੋਨ ਮੰਗਦਾ, ਫੋਨ ਵੇਖ ਕੇ ਰੋਟੀ ਖਾਂਦਾ।
ਗਰਮਾ ਗਰਮ।
ਲੈ ਵੀ ਦੇ ਦੇ ਇਹਨੂੰ, ਕੱਟ ਪਾ ਜੀ।
ਦਿੰਦੀ ਬੇਟੇ ਪਹਿਲਾਂ ਕਹਿੰਦਾ।
ਮੌਸਮ ਦਾ ਹਾਲ ਐਵੇਂ ਆ ਵੀ ਲਗਾਤਾਰ ਸਾਰੇ ਦਿਨ ਦਾ ਮੀਂਹ ਪਈ ਜਾਂਦਾ। ਹੁਣ ਫਿਲਹਾਲ ਫਿਲਹਾਲ ਚਾਰ ਵੱਜ ਗਏ, ਚਾਰ ਵੱਜ ਗਏ, ਚਾਰ ਵਜੇ ਜਾ ਕੇ ਕਿਤੇ ਮਾੜਾ ਮੋਟਾ ਠੱਲਾ ਪਿਆ ਹੈਗਾ।
ਹੂੰ
ਨਿੱਕੀਆਂ ਮੋਟੀਆਂ ਕਣੀਆਂ ਹਜੇ ਵੀ ਆਈ ਜਾਂਦੀਆਂ।
ਹਜੇ ਵੀ ਪਊ ਬਾਹਰ ਦਾ।
ਮੀਂਹ ਸਾਰੇ ਦਿਨ ਦਾ ਲਗਾਤਾਰ ਪਈ ਜਾਂਦਾ। ਸਵੇਰੇ ਦਸ ਵਜੇ ਤੋਂ ਲੱਗੇ ਨਾ,
ਹਾਂ, ਰਾਤ ਦੋ ਵਜੇ ਦਾ।
ਰਾਤ ਦੋ ਵਜੇ ਦਾ, ਸਾਰਾ ਦਿਨ ਟੱਪ ਗਿਆ। ਸਵੇ ਹਾਂ, ਹੁਣ ਸ਼ਾਮ ਦੇ ਚਾਰ ਵਜੇ ਨੂੰ ਥੋੜ੍ਹਾ ਮੋਟਾ ਬੰਦ ਹੋਇਆ। ਬਾਕੀ ਬੱਦਲ ਪੂਰੇ ਘੁਲੇ ਪਏ ਆ, ਆਉਣ ਦੀ ਸੰਭਾਵਨਾ ਹੋਰ ਆ। ਬਾਕੀ ਤਿੰਨ ਚਾਰ ਦਿਨ ਲਗਾਤਾਰ ਦੱਸਿਆ ਹੋਇਆ ਹੈਗਾ। ਦੇਖੋ ਅੱਗੇ ਅੱਗੇ ਕੀ ਕੀ ਬਣਦਾ। ਸਾਡਾ ਕੰਮ ਤਾਂ ਹੋ ਗਿਆ ਚਣਾਈ ਵਾਲਾ ਬੰਦ, ਅਤੇ ਬਾਕੀ ਸਾਰਾ ਦਿਨ ਵੀ ਖਰਾਬ ਹੋ ਗਿਆ, ਨਾ ਦੁਕਾਨ 'ਤੇ ਜਾਣ ਜੋਗਾ ਰਿਹਾ। ਬਾਕੀ ਮੈਂ ਜਾਂਦਾ ਹੁਣ, ਹੁਣ ਕੰਮ ਤਾਂ ਹੋਰ ਹੈ ਮੇਰਾ ਹੈ ਨਹੀਂ ਗਾ ਨਾ।
ਮੰਮੀ, ਸਬਜ਼ੀ ਲਿਆਓ ਕੋਈ, ਧਰ ਲਈਏ।
ਕਾਹਦੀ ਕਰਨੀ ਹੈ ਜੀ?
ਕੋਈ ਦੇਖ ਲਾਂਗੇ, ਕੋਈ ਮਿਲ ਗਈ ਕੋਈ ਧਰ ਲਾਂਗੇ।
ਯਾਰ ਇੱਟਾਂ ਡਿੱਗ ਪਈਆਂ ਆਪਣੀਆਂ, ਕਿਵੇਂ ਕਰੀਏ?
ਕਿਹੜੀਆਂ?
ਉਹ
ਉਹ ਤਾਂ ਲਵਾ ਦਾਂਗੇ ਮਿਸਤਰੀ ਨੂੰ ਸੱਦ ਕੇ, ਨਾਲੇ ਉੱਥੇ ਲਵਾਉਣੀ, ਸੱਪ ਵੜਿਆ ਸੀ।
ਹੈਂ ਹਾਂ, ਉੱਥੇ ਵੀ ਲਵਾਉਣੀ ਇੱਕ ਦਿਨ ਘਰੇ ਬੁਲਾਈਏ ਹੈ ਨਾ ਮਿਸਤਰੀ ਨੂੰ।
ਹੂੰ ਉਹ ਭਿੱਜ ਗਿਆ ਲੱਗਦਾ ਇੱਕ ਪੈਪ।
ਉਹ ਟੱਪ ਗਿਆ ਗਲੀ 'ਚ।